ਬੱਲੇ ਬੱਲੇ ਬੱਲੇ, ਆ babbu bhinder ਦਾ ਜੱਫਾ, ਆ ਮੁੰਡਾ ਸਿਰਾ ਕਰਵਾ ਰਿਹਾ। ਆਓ ਜੱਫੇ ਦੇ
ਚੱਕੀ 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 ਕਹਿੰਦੀ ਉਹ ਮੇਰੇ ਵੀਰੋ। ਹਾਂਜੀ, ਕਿਸਾਨ ਮਜ਼ਦੂਰ ਏਕਤਾ, ਆਵਾਜ਼ ਨਹੀਂ ਆਈ ਯਾਰ ਉਵੇਂ। ਕਿਸਾਨ ਮਜ਼ਦੂਰ ਏਕਤਾ। ਹੁਣ ਕਈ ਕਹਿ ਦੇਣਗੇ ਵੀ ਇੱਥੇ ਇਹਦਾ ਕੀ ਕੰਮ, ਕਿਉਂਕਿ ਇਹਦੇ ਨਾਲ ਹੀ ਹੈ ਕਿਸਾਨ ਮਜ਼ਦੂਰ ਏਕਤਾ ਦੀ ਜਿੰਦਾਬਾਦ ਹੋਈ ਹੈ, ਫੇਰ ਹੀ ਕਹਿੰਦੇ ਮੇਰੇ ਵੀਰੋ ਮਾਇਆ ਆਈ ਹੈ। ਨਹੀਂ, ਮਾਇਆ ਨਹੀਂ ਹੁੰਦੀ। ਆਓ ਸਾਹਮਣੇ ਮੇਰੇ ਵੀਰੋ, ਰਾਜੂ ਇਸ ਵੇਲੇ kabaddi ਪਾਉਣ ਦੀ ਤਿਆਰੀ ਕਰ ਰਿਹਾ ਹੈ। ਰੋਡਿਆਂ ਵਾਲਿਆ ਚੱਕ ਲਾ ਮਾਈਕ ਤੇ ਕਰਦੇ ਗੱਲ, ਆਹ ਮੁੰਡੇ ਦੀ ਸਨੈਪਚੈਟ ਵੀ ਪਾਊਗੀ, ਪਰ ਸਾਹਮਣੇ ਚਾਰ ਤਿਆਰ ਨੇ।
ਆਓ ਕਹਿੰਦੇ ਕੋਟਲਾ ਭੜੀ ਵਾਲਾ ਰਾਜੂ kabaddi ਪਾਉਣ ਦੇ ਲਈ ਵਾਧਾ ਹੋਇਆ। ਆਓ ਕੋਟਲਾ ਭੜੀ ਪਿੰਡ ਆ, ਕਮਲ ਹੋਣਾ ਨਾਲ ਯਾਰੀ ਆ। ਰਾਜੂ ਕਹਿੰਦੇ ਤੜਕੇ ਦਾ ਨਹੀਂ, ਰਾਜੂ ਤੇ samalsar ਆਏ ਨੇ, ਕੱਲ ਦਾ ਸੱਦਿਆ ਹੋਇਆ। ਆਓ ਰਾਜੂ ਤੇ ਕਹਿੰਦੇ ਕੱਲ ਦਾ samalsar ਆਇਆ ਹੋਇਆ। ਆਓ ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਕਹਿੰਦੇ ਸੁੱਖੇ ਮਾਸਟਰ ਦਾ ਚੇਲਾ, ਆਓ ਹੱਥਾਂ ਨੂੰ ਕਲੀ ਲਾਈ ਹੈ, ਹੁੰਦਲ ਪਰਿਵਾਰ ਦਾ ਗੱਭਰੂ ਹੈ, ਇਹਨੂੰ ਰੀਤਾ ਆਖਦੇ ਆ। ਆਓ ਸ਼ੋਸ਼ਕ ਪਿੰਡ ਵਾਲਾ ਕਹਿੰਦੇ kabaddi ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਚੱਕੀ ਲੱਗਾ ਹੋਇਆ, ਮਾਝੇ ਦੀ ਧਰਤੀ ਆ, ਦੂਸਰੇ ਪਾਸੇ ਕਹਿੰਦੇ ਸ਼ੇਰੂ ਲੱਗਾ ਹੋਇਆ dhanauri ਵਾਲਾ। ਤੇ ਮਨੀ dhanauri ਨੂੰ ਕਹਿੰਦੇ ਪਿਛਲੇ ਦਿਨੀ ਸਕਾਰਪੀਓ ਮਿਲੀ ਹੈ। ਆਓ ਪੈਂਦੀ ਰੇਡ ਤੇ ਸ਼ੋਸ਼ਕ ਵਾਲੇ ਰੀਤੇ ਨੇ ਕਹਿੰਦੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਰੇਡ ਪੈ ਗਈ ਆ, ਲੈ ਵੀ ਜਲਾਲ ਪਿੰਡ ਵਾਲਿਆ।
ਇਹ ਲਾਡੀ ਹੈ ਮੇਰੇ ਵੀਰੋ, ਚੌਂਦੇ ਵਾਲਾ ਲਾਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਚੜ੍ਹਦੀ ਜੀ ਵਰੇਸ ਦਾ ਮੁੱਛ ਫੁੱਟ ਗੱਭਰੂ, ਹੁਣ ਪਾ ਕੇ ਰੇਡਾਂ ਮੇਲਾ ਲਊ ਲੁੱਟ ਕੇ ਨਹੀਂ, ਇਹ ਗੱਲ ਸਮੇਂ ਦੀ ਹੋਣੀ ਹੈ, ਪਰ ਮੁੰਡਿਆਂ ਨੇ ਪਹਿਲਾਂ ਵੀ ਵੱਡਾ ਉਲਟ ਫੇਰ ਤੇ ਆਹ ਮੈਚ ਦੇ ਵਿੱਚ ਵੀ ਕਰਨਗੇ ਕਿ ਨਹੀਂ, ਗੱਲ ਸਮੇਂ ਦੀ ਹੈ, ਗੱਲ ਸਮੇਂ ਦੀ। ਔਰ ਸਾਹਮਣੇ kabaddi ਨੌਜਵਾਨ Kinda Bandni ਵਾਲਾ ਮੇਰੇ ਵੀਰੋ, ਪਹਿਲਾਂ ਬਾਹੂ ਅਕਬਰਪੁਰ ਦੇ ਨਾਲ ਮੈਚ ਖੇਡਿਆ ਗਿਆ ਤੇ ਦੁਨੀਆ ਨੇ ਆਨੰਦ ਮਾਰਿਆ। ਕਿੰਦੇ ਨੇ ਸਿਰੇ ਦੀਆਂ ਕਬੱਡੀਆਂ ਪਾਈਆਂ, ਮੁੰਡੇ ਨੇ ਪਿੰਡੇ ਨੂੰ ਮਿੱਟੀ ਨਹੀਂ ਲੱਗਣ ਦਿੱਤੀ। ਇੱਕ ਪਾਸੇ ਮਨਜਿੰਦਰ ਚੱਕੀ ਖੜਾ, ਭਗਵਾਨਪੁਰ ਦੀ ਖੇਡ ਕਲੱਬ ਵੱਲੋਂ ਵੱਡੀ ਗੱਡੀ ਦਾ ਮਾਣ ਸਨਮਾਨ ਮਿਲਦਾ, ਔਰ ਦੂਜੇ ਪਾਸੇ Kinda Bandni. ਮੁਕਾਬਲਾ ਸਖਤ, ਨਿਊਜ਼ੀਲੈਂਡ ਇੱਕੋ ਕਲੱਬ ਦੇ ਲਈ ਖੇਡੇ ਸੁਪਰੀਮ ਸਿੱਖ ਸੁਸਾਇਟੀ ਦੇ ਸੱਦੇ ਤੇ ਤੇ ਪੁਆਇੰਟ Kinda Bandni ਵਾਲਾ ਮੇਰੇ ਵੀਰੋ, ਬੱਬਰ ਸ਼ੇਰ ਦਹਾੜਦਾ ਹੈ ਹਿੱਕ ਦੇ ਉੱਤੇ ਇਸ ਨੌਜਵਾਨ ਦੇ। ਰਾਜੂ ਦਾ ਕੌਡੀਆਂ ਪਾਉਣ ਦਾ ਅੰਦਾਜ਼ ਵੱਖਰਾ ਹੈ, ਰਾਜੂ ਦਾ ਥਾਪੀਆਂ ਮਾਰਨ ਦਾ ਅੰਦਾਜ਼ ਵੱਖਰਾ ਹੈ। ਜੂੜੇ ਤੇ ਬੱਧਾ ਹੋਇਆ ਚਿੱਟਾ ਰੁਮਾਲ ਬੜਾ ਫੱਬਦਾ ਹੈ ਔਰ ਚਾਰ ਜਾਫੇ ਹੁਣ ਵਿਉਂਤਬੰਦੀ ਬਣਾਈ ਫਿਰਦੇ ਆ ਵੀ ਮੁੰਡੇ 'ਚ ਬੜੀ ਜਾਨ ਹੈ। ਔਰ ਦੂਜੇ ਪਾਸੇ babbu bhinder ਕੋਸ਼ਿਸ਼ ਕਰਦਾ, ਪਰ ਟੈਕਨੀਕਲ ਨੰਬਰ ਜਿਹੜਾ ਇਸ ਵੇਲੇ ਰਾਜੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ ਹੈ, ਹੁੰਦਲ ਪਰਿਵਾਰ ਹੈ, ਰੀਤਾ ਨਾਮ ਹੈ। ਇਹ ਨੌਜਵਾਨ ਦਾ ਵੀ ਕਿਸਾਨੀ ਸੰਘਰਸ਼ ਦੇ ਲਈ ਵੱਡਾ ਰੋਲ ਰਿਹਾ ਨੌਜਵਾਨ ਹੈ। ਚੱਕਰਾ ਮਾਈਕ ਤੇ ਕਰਦੇ ਗੱਲ, ਇਹ ਹੈ ਰੀਤਾ ਸ਼ੂਸ਼ਕ।
ਆਓ ਕਹਿੰਦੇ ਰੀਤਾ ਸ਼ੂਸ਼ਕ ਵਾਲਾ kabaddi ਪਾਉਣ ਦੇ ਲਈ ਵਾਧਾ, ਸਿਰੇ ਦਾ ਮੁਕਾਬਲਾ ਹੈ। ਆਓ ਪਹਿਲਾ ਸੈਮੀ ਫਾਈਨਲ ਹੈ, ਸਮੇਂ ਸਿਰ ਮੁਕਾਬਲੇ ਚੱਲ ਰਿਹਾ ਹੈ। ਆਓ ਕਹਿੰਦੇ ਪੈਂਦੀ ਰੇਡ ਗਿਆਰਾਂ ਦੇ ਵਿੱਚੋਂ ਲੈ ਵੀ ਮਨੀ dhanauri ਵਾਲਿਆ, ਆਓ ਸ਼ੇਰੂ ਦਾ ਪੰਗਾ ਪੈ ਗਿਆ, ਰੀਤਾ ਤੇ ਸ਼ੇਰੂ, ਸ਼ੇਰੂ ਤੇ ਰੀਤੇ ਦੇ ਦਰਮਿਆਨ, ਪਰ ਰੀਤਾ ਕਹਿੰਦੇ ਬਾਟਾ ਵਰਦਾ ਤੁਰਿਆ ਆਉਂਦਾ। ਆਓ ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਕਿ ਨਾਲ ਮਾਸ ਤੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ, ਭਿੜਦੇ ਵਾਂਗਰ ਸਾਨਾ। ਆਓ ਸਾਨਾ ਦੀ ਤਰ੍ਹਾਂ ਭੇੜ ਹੈ, ਇਕੜੇ ਵਾਲਾ ਬਿੱਲਾ ਜਿਹਨੇ ਮੋਗੇ ਦਾ ਮੋਹਨ ਹੈ, ਪਰ ਦੂਜੇ ਪਾਸੇ ਕਹਿੰਦੇ dhanauri ਵਾਲਾ ਹੈ, ਉਹ ਲੰਮਾ ਪੈੜਾ ਤੈਅ ਕਰਕੇ ਆਇਆ, ਚੰਡੀਗੜ੍ਹ ਦੇ ਲਾਗੇ ਟੀਮ ਆਈ ਹੈ। ਆਓ ਸਾਹਮਣੇ ਰੇਡ ਪਾਉਣ ਦੇ ਲਈ ਕਿੰਦਾ ਆ ਗਿਆ ਬੱਧਨੀ ਵਾਲਾ।
ਕਿੰਦਾ ਆ ਗਿਆ ਬੱਧਨੀ ਵਾਲਾ ਮੇਰੇ ਵੀਰੋ, ਇੱਕ ਬਿਹਾਰੀ ਪੁਰੀਆ ਕਿੰਦਾ ਲੰਬੀ ਪਾਰੀ ਖੇਡਿਆ ਖੇਡ kabaddi ਦੀ। ਲੰਬੀ ਪਾਰੀ ਖੇਡਣਾ ਮੇਰੇ ਵੀਰੋ ਵੱਡੀ ਗੱਲ ਹੈ ਔਰ ਵੱਡੇ ਤਜਰਬੇ। ਔਰ ਸਾਹਮਣੇ ਮੁੰਡੇ ਇਸ ਵੇਲੇ ਨਵੇਂ ਨਕੋਰ ਨੇ, ਇਹਨਾਂ ਦੀਆਂ ਤਾਂ ਉਨੀਆਂ ਉਨੀਆਂ ਉਮਰਾਂ ਨੇ ਜਿੰਨੀਆਂ ਕਿੰਨੇ ਕਿੰਦੇ ਹੋਣੀ, ਦੁੱਲੇ ਬਾਈ ਹੋਣੀ ਮੇਰੇ ਵੀਰੋ, ਚਿੰਦਰ ਖਾਨੋਵਾਲ ਹੋਣੀ ਕਬੱਡੀਆਂ ਖੇਡ ਗਏ। ਆਓ ਸਾਹਮਣੇ ਇੱਕ ਪਾਸੇ ਮਨੀ dhanauri ਤੇ ਦੂਜੇ ਪਾਸੇ ਵੇਖਦਾ ਵੀ ਪੁਆਇੰਟ ਜਿਹੜਾ ਰੇਡਰ ਦਾ ਹੈ। ਅੱਜ ਦੇ kabaddi cup ਤੇ ਪੰਜ ਗਰਾਈ ਵਾਲਾ ਇੰਦਰ ਵੀ ਦੁਨੀਆ ਦਾ ਮਹਾਨ kabaddi ਖਿਡਾਰੀ ਪੁੱਜਿਆ ਹੋਇਆ ਹੈ। ਜੀ ਆਇਆਂ ਨੂੰ ਆਖਦੇ ਆ ਸਾਡੇ ਵੱਡੇ ਵੀਰ ਨੇ, ਹਰਜੀਤ ਕਲੱਬ ਬਾਜਾਖਾਨਾ ਦੇ ਲਈ ਤਕੜੀ ਖੇਡ ਖੇਡੀ ਹੈ। ਬਿੱਲੀ samalsar ਦਾ ਪਿੰਡ ਹੈ, ਮੈਨੂੰ ਕਿਸੇ ਪੁਰਾਣੇ ਪਲੇਅਰ ਨੇ ਦੱਸਿਆ ਵੀ ਦਿੜਬੇ ਦੇ ਵਿੱਚ ਚੈਂਪੀਅਨਸ਼ਿਪ ਚੱਲਦੀ ਸੀ ਤੇ ਬਿੱਲੀ ਦਾ ਗੂਠਾ ਟੁੱਟ ਗਿਆ, ਟੁੱਟੇ ਗੂਠੇ ਨਾਲ ਕਬੱਡੀਆਂ ਪਾਈਆਂ, ਦੁਨੀਆ ਦੇ ਵਿੱਚ ਨਾਮ ਹੈ ਮੇਰੇ ਵੀਰੋ ਉਹਦੀ ਖੇਡ ਦਾ। ਔਰ ਸਾਹਮਣੇ ਵੇਖਦਾ ਵੀ samalsar ਦੇ ਵਿੱਚ ਰੌਣਕ ਹੈ ਕਿ ਚੱਲ ਮੇਲੇ ਨੂੰ ਚੱਲੀਏ, ਪਾਰਾ ਗੇਰ ਤੂੰ ਗੱਡੀ ਦਾ, ਵਿੱਚ samalsar ਦੇ ਮੇਲਾ ਲੱਗਿਆ ਖੇਡ kabaddi ਦਾ, ਵੱਡਾ ਖੇਡ ਮੇਲਾ ਹੈ। ਔਰ ਮੁਬਾਰਕਬਾਦ ਹੈ, ਮੁਬਾਰਕਬਾਦ ਹੈ ਮੇਰੇ ਵੀਰੋ, ਸਾਰੀਆਂ ਕਲੱਬਾਂ, ਸਾਰੀਆਂ ਮੈਨੇਜਮੈਂਟ ਕਮੇਟੀਆਂ ਇਸੇ ਤਰ੍ਹਾਂ ਸੋਚਣ, ਜੇ ਪਲੇਅਰ ਸੋਚਣ ਤੇ ਫੇਰ ਗੱਲ ਫਿਰ ਬਣਦੀ ਹੈ ਮੇਰੇ ਵੀਰੋ। ਔਰ ਰੀਤਾ ਸ਼ੂਸ਼ਕ ਵਾਲਾ kabaddi ਪਾ ਰਿਹਾ ਹੈ, ਮਨੀ dhanauri ਨੂੰ ਸਕਾਰਪੀਓ ਗੱਡੀ ਦਿੱਤੀ ਹੈ ਗ੍ਰੈਜੂਏਟ kabaddi ਕਲੱਬ ਨੇ, ਪਰ ਪੁਆਇੰਟ ਜਿਹੜਾ ਇਸ ਵੇਲੇ ਇਹ ਹੈ ਰੀਤਾ ਸ਼ੂਸ਼ਕ ਵਾਲਾ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਉਧਰ babbu bhinder ਦਾ ਹਰ ਜੱਫਾ ਪ੍ਰੀਤ ਸਾਡਾ ਵੀਰ ਜੋ ਪ੍ਰਧਾਨ ਨੇ ਕਾਈ samalsar ਉਗਰਾਹਾਂ ਦੇ, ਉਹਨਾਂ ਵੱਲੋਂ ਬੱਬੂ ਦਾ ਹਰ ਜੱਫਾ ਪੰਜ ਪੰਜ ਸੌ ਦਾ। ਆਹ ਕੋਟਲੇ ਭਲੀ ਵਾਲੇ ਰਾਜੂ ਦੀ ਰੇਡ, ਆਓ ਭਿੰਡਰਾਂ ਵਾਲੇ ਬੱਬੂ ਨਾਲ ਮੁਕਾਬਲਾ ਹੈ। ਆਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ, ਆਓ ਕਹਿੰਦੇ ਵੱਜਦੇ ਧੱਕੇ ਹੰਦਿਆਂ ਦੇ ਲਾਗੇ, ਇੱਥੇ ਰੱਖ ਬਾ ਓਏ ਸੋਹਣਿਆ। ਆਓ ਕੋਟਲਾ ਭੜੀ ਵਾਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਪਿੰਦਾ ਵੀਰਾਂ ਦਾ ਵੀ ਬਲਜੀਤ ਬਾਈ ਦਾ ਧੰਨਵਾਦ ਹੈ, ਇਹਨੇ ਵੱਡਾ ਰੋਲ ਅਦਾ ਕੀਤਾ, ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਬਲਜੀਤ ਹੁਣਾਂ ਦਾ, ਪਿੰਦੇ ਹੁਣਾਂ ਦਾ ਪਿਆਰ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸ਼ੂਸ਼ਕ ਵਾਲਾ ਰੀਤਾ ਆ ਗਿਆ, ਉਧਰ ਕਮਲ ਹੁਣੀ ਕੈਨੇਡਾ ਤੋਂ ਆਏ ਹੋਏ ਆ। ਤਾਂ ਵੀਰ ਪਿੰਦਰ ਜਦੋਂ ਕੈਨੇਡਾ ਮੈਚ ਹੋਏ ਤੇ ਕਮਲ ਨੇ ਕਹਿੰਦੇ ਜਲਾਲਪੁਰੀਏ ਪਾਲੇ ਨੂੰ ਟੱਚ ਕਰਕੇ ਜਦੋਂ ਨੰਬਰ ਲਿਆਂਦਾ, ਉਹ ਵੀਡੀਓ ਕੱਟ ਕੇ samalsar ਦੇ ਵਿੱਚ ਆਈ ਤੇ ਫਿਰ ਪਿੰਡ ਦੇ ਲੋਕਾਂ ਨੇ ਖੁਸ਼ੀ ਮਨਾਈ ਵੀ ਸਾਡੇ ਪਿੰਡ ਦਾ ਮੁੰਡਾ ਸਾਡਾ ਵੀਰ ਕੈਨੇਡਾ ਵਿੱਚ ਖੇਡ ਰਿਹਾ ਹੈ।
ਖੁਸ਼ੀ ਹੋਣੀ ਵੀ ਚਾਹੀਦੀ ਹੈ ਸੁਖਰਾਜ, ਖੁਸ਼ੀ ਹੋਣੀ ਵੀ ਚਾਹੀਦੀ ਹੈ। ਪਾਲੇ ਵਰਗੇ ਖਿਡਾਰੀ ਤੋਂ ਨੰਬਰ ਲੈਣਾ ਵੱਡੀ ਗੱਲ ਹੋ ਜਾਂਦੀ ਹੈ। ਆਓ ਸਾਹਮਣੇ ਇੱਕ ਪਾਸੇ ਨੌਜਵਾਨ ਸ਼ੇਰੂ ਹੈ, ਹਰ ਜੋ ਪਾਸੇ ਹਟ ਜਾਓ ਪਾਸੇ, ਹਟ ਜਾਓ ਪਾਸੇ, ਥੋੜਾ ਆਪਾਂ ਗਰਾਊਂਡ ਕਲੀਅਰ ਕਰ ਦਈਏ। ਮੈਂ ਵੀ ਪਿੱਛੇ ਨੂੰ ਹੋ ਜਾ, ਕਈ ਵਾਰੀ ਪੰਜ ਸੱਤ ਖੋਖੇ ਰੇੜ ਤੇ ਪੱਗਾਂ ਵਾਲਾ ਮਾਈ ਤਾਂ ਲਲਾਰੀ, ਉਹ ਕੰਮ ਨਾ ਹੋ ਜੇ। ਆਓ ਸਾਹਮਣੇ ਇਸ ਵੇਲੇ ਮੇਰੇ ਵੀਰੋ ਇਹ ਹੈ ਨੌਜਵਾਨ ਭੋਲਾ, ਔਰ ਸਾਹਮਣੇ ਡਬਲ ਟੱਚ ਕੇ ਕੋਈ ਮੁੱਲ ਨਹੀਂ ਪੈਂਦਾ ਕਾਰਤੂਸ ਚੱਲੇ ਦਾ। ਖੇਡਾਂ ਵਿੱਚੋਂ ਖੇਡ kabaddi.
ਜਫਾ ਕੱਲੇ ਕੱਲੇ ਦਾ ਕਿੰਦੇ ਬੱਦਰੀ ਦੀਆਂ ਹੁਣ ਤੋਂ ਲੈ ਕੇ ਤਿੰਨ ਰੇਡਾਂ, ਗੋਗਾ ਸੰਧੂ ਹਾਂਗਕਾਂਗ, ਸਿਕੰਦਰ ਸੰਧੂ ਹਾਂਗਕਾਂਗ ਤੇ ਗੋਰਾ ਸੰਧੂ ਹਾਂਗਕਾਂਗ ਕਹਿੰਦੇ ਵੀ ਇੱਕੀ ਸੌ ਦੀਆਂ ਪੈਣਗੀਆਂ। ਲਓ ਪਹਿਲੀ ਰੇਡ ਪੈ ਰਹੀ ਹੈ ਬੱਦਰੀ ਵਾਲੇ ਕਿੰਦੇ ਦੀ ਰੇਡ ਇੱਕੀ ਸੌ ਦੀ। ਆ ਤਿੰਨਾਂ ਤੇ ਆ ਬੱਲੇ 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 ਬੱਲੇ, ਆਓ ਪਹਿਲੀ ਰੇਡ, ਆਓ ਮਨੀ dhanauri ਵਾਲਾ ਤੇ Kinda Bandni ਵਾਲਾ ਜਫਾ ਇੱਕੀ ਸੌ ਦਾ ਲੱਗਣ ਜਾ ਰਿਹਾ। ਆ ਸੰਧੂਆਂ ਦੀ ਤਿੱਕੜੀ ਦੇ ਵੱਲੋਂ ਹੱਦਿਆਂ ਦੇ ਲਾਗੇ ਜ਼ੋਰ ਲੱਗਾ। ਆਓ ਬੱਲੇ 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 ਬੱਲੇ, ਆਓ ਬੀਤ ਦਾ ਸਮਾਂ, ਆਓ kabaddi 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 ਸਿਰੇ ਦਾ ਨੰਬਰ।
ਮਨੀ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚਨਾ ਤੂੰ ਮੈਨੂੰ ਲਾ ਦੇ ਪਾਰ ਵੇ। ਸਮਾਂ ਸਮਾਂ ਕਿਸੇ ਨੇ ਨਹੀਂ ਫੜਿਆ, ਪਰ ਕਿੰਦਿਆ ਉਹ ਕਿੰਦੇ ਦੀ ਖੇਡ ਕਿੱਦਾਂ ਲੱਗੀ? ਬੱਧਨੀ ਵਾਲਾ ਕਿੰਦਾ ਹੈ, ਕਿੰਦਾ ਸਰੀਰ ਸੋਹਣਾ ਹੈ ਔਰ ਕਿੰਦਾ ਨਰਮ ਹੈ। ਔਰ ਸਾਹਮਣੇ ਮੇਰੇ ਵੀਰੋ ਚੌਂਦੇ ਵਾਲਾ kabaddi ਪਾ ਕੇ ਲਾਡੀ ਆਪਣੀ ਟੀਮ ਦੇ ਲਈ ਵਾਪਸ ਜਾਂਦਾ ਹੋਇਆ ਹੈ। ਉਟਾਣਾ ਵਾਲੇ ਲਾਡੀ ਨੇ ਤਕੜੀਆਂ ਕਬੱਡੀਆਂ ਪਾਈਆਂ ਨੇ। ਔਰ ਸਾਹਮਣੇ Reeta Sushak ਵਾਲਾ ਹੈ। ਔਰ ਦੋ ਮਾਰਚ ਨੂੰ ਕਹਿੰਦੇ ਕਿੰਗਜ ਸਪੋਰਟਸ ਕਲੱਬ ਸੈਕਰਾਮੈਂਟੋ ਸੱਦਾ ਦੇ ਰਹੀ ਹੈ, ਡੱਲੇਵਾਲ ਦਾ kabaddi cup ਖੇਡਿਆ ਜਾਣਾ ਹੈ, ਕਿੰਗਾਂ ਵੱਲੋਂ ਸੱਦਾ ਦਿੱਤਾ ਜਾ ਰਿਹਾ ਮੇਰੇ ਵੀਰੋ। ਔਰ ਸਾਹਮਣੇ ਵੇਖਦਾ ਵੀ Reeta Sushak ਹੈ। ਔਰ ਚਾਰ, ਇੱਕ ਪਾਸੇ ਸ਼ੇਰੂ dhanauri ਔਰ ਦੂਜੇ ਪਾਸੇ Reeta Sushak ਵਾਲਾ ਹੈ। ਸਮਾਧ ਵਾਲਾ ਬਾਦਲ ਹੈ, ਕੀ ਕਹਿੰਦਾ? ਔਰ
ਉਧਰ ਕਹਿੰਦੇ ਰਾਜੂ ਰਣੀਆ ਯੂ ਐਸ ਏ ਵਾਲਾ ਆਉਂਦਾ ਵੀ babbu bhinder ਦਾ ਜੱਫਾ ਪੰਜ ਸੌ ਦਾ ਹੋਵੇਗਾ। ਰਾਜੂ ਰਣੀਆ ਯੂ ਐਸ ਏ, ਇਧਰ ਪ੍ਰੀਤ ਵੀਰਾਂ ਦਾ ਵੀ ਮੇਰੇ ਵੱਲੋਂ ਇੱਕ ਹਜ਼ਾਰ ਦਾ। ਆਹ ਪੈਂਦੀ ਰੇਡ, ਆ ਬੱਲੇ ਬੱਲੇ ਬੱਲੇ, ਆ babbu bhinder ਦਾ ਜੱਫਾ, ਆ ਮੁੰਡਾ ਸਿਰਾ ਕਰਵਾ ਰਿਹਾ। ਕੋਟਲੇ ਵਾਲਾ ਰਾਜੂ ਆ, ਇਹ ਭਿੰਡਰਾਂ ਵਾਲੇ ਨੇ ਕਹਿੰਦੇ ਦੁਨੀਆ ਨਚਾਦੀ ਆ। ਆਓ ਜੱਫੇ ਦੇ ਉੱਪਰ ਪਾਓ।
ਓ ਮੋਗੇ ਵਾਲਿਓ ਉੱਠ ਖੜੋ, ਮਾੜਾ ਮੋਟਾ ਪਾ ਦੋ ਰੌਲਾ ਰੱਪਾ। ਉਹ ਇੱਕ ਕਹਿੰਦਾ ਨਹੀਂ ਪਾਉਣਾ, ਹੁਣ ਤੇਰੇ ਤਾਂ ਬੁੱਕਲ ਮਾਰੀ ਵੀ ਆ, ਤੇਰੇ ਤੋਂ ਰੌਲਾ ਕਿੱਥੋਂ ਪੈ ਜੂ? ਉਹ ਸਵਾਦ ਆਇਆ ਕਿ ਨਹੀਂ?
ਅਗਲੇ ਮੈਚ ਦੀਆਂ ਟੀਮਾਂ ਵੀ ਜਲਦੀ ਨਾਲ ਅੱਗੇ ਆ ਜਾਣ। ਉਧਰ ਰਾਜੂ ਰਣੀਆ ਯੂ ਐਸ ਏ ਵੀਰਾਂ ਦਾ ਵੀ babbu bhinder ਦਾ ਜੱਫਾ ਮੇਰੇ ਵੱਲੋਂ ਵੀ ਇੱਕ ਹਜ਼ਾਰ ਦਾ। ਆਓ ਜਿੰਨੇ ਹੋਰ ਲਾਵੇਗਾ ਉਹਦੇ ਇੱਕ ਇੱਕ ਹਜ਼ਾਰ ਦੇ ਮਾਣ ਹੋਰ ਹੋਣਗੇ। ਆਓ ਕਹਿੰਦੇ ਅਗਲੀ ਰੇਡ ਰੀਤੇ ਦੀ ਪੈ ਗਈ ਹੈ। ਆਓ ਸਿਰੇ ਦਾ ਮੁਕਾਬਲਾ, ਰੇਡਾਂ ਪੈ ਰਹੀਆਂ, ਜੱਫੇ ਲੱਗ ਰਹੇ ਆ। ਆਓ ਕਦੇ ਉਧਰ ਜੱਫਾ ਕਦੇ ਉੱਧਰ। ਆਓ ਪੈਂਦੀ ਰੇਡ ਤੇ chaki ramdas ਵਾਲਾ। ਆਓ ਬੱਲੇ ਬੱਲੇ, ਆਓ ਬਰਾਬਰ ਦੀ ਭੱਜ ਬਰਾਬਰ ਦੀ ਭਾਜੀ, ਆਓ ਸਿਰੇ ਦਾ ਜੱਫਾ ਲੱਗਣ ਜਾ ਰਿਹਾ। ਇਹ ਆ chaki ramdas ਵਾਲਾ।
ਲੈ ਵੀ ਰੋਡਿਆਂ ਵਾਲਿਆ, ਇਹ ਗਗੜੇ ਵਾਲੇ ਵੀ ਕੁਝ ਨਾ ਕੁਝ ਕਰਨ ਨੂੰ ਫਿਰਦੇ ਐ, ਗਗੜੇ ਵਾਲੇ ਵੀ ਕੁਝ ਨਾ ਕੁਝ ਪਹਿਲੇ ਮੈਚ ਵਾਂਗੂ ਕਰਨ ਨੂੰ ਫਿਰਦੇ ਐ।
ਇਹ ਟੀਮ ਕਹਿੰਦੇ ਸੁਖਦੇਵ ਪ੍ਰਧਾਨ ਦੇ ਰਿਸ਼ਤੇਦਾਰਾਂ ਦੀ ਹੈ।
ਪਰ ਚੱਕੀ ਕਹਿੰਦਾ ਮੈਨੂੰ ਬੜੀ ਦੂਰ ਤੋਂ ਬੁਲਾਇਆ ਹੈ, ਬੜੀ ਦੂਰ।
ਇਹ ਕਹਿੰਦੇ ਪ੍ਰਧਾਨ ਸਾਹਿਬ ਦੀ ਸਪਾਂਸਰ ਕੀਤੀ ਟੀਮ ਹੈ, ਰਿਸ਼ਤੇਦਾਰੀ ਹੈ। ਅਮਰਤ ਚੀਮਾ ਬੱਸੀਆਂ ਵਾਲਾ ਵੀਰ ਸਾਡਾ, ਉਹਦਾ ਵੀ ਕਹਿੰਦੇ ਵੱਡਾ ਰੋਲ ਰਿਹਾ। ਉਹ ਪੈਂਦੀ ਰੇਡ ਗਗੜੇ ਵਾਲਾ ਬਿੱਲਾ ਦੇ ਦੂਸਰੇ ਪਾਸੇ dhanauri ਵਾਲਾ, ਆਓ ਸਾਹਮਣੇ, ਆਓ ਸਾਹਮਣੇ, ਔਰ ਨੰਬਰ ਔਰ ਰੇਡਰ ਦੇ ਹਿੱਸੇ ਜਾ ਜੁੜਿਆ। ਸਿਰੇ ਦਾ ਮੁਕਾਬਲਾ ਕਿੰਨਾ ਫੇਰ ਆ ਗਿਆ। ਰੇਡ ਇੱਕੀ ਸੌ ਦੀ ਹੈ। ਗੋਗਾ ਸੰਧੂ, ਸਿਕੰਦਰ ਸੰਧੂ ਤੇ ਗੋਰੇ ਸੰਧੂ ਹਾਮ ਨੂੰ ਲੱਗਾ ਹੋਇਆ। ਰੇਡ ਪੈ ਰਹੀ ਹੈ। ਲੈ ਵੀ ਰੁਪਿੰਦਰ, ਕਰੀ ਗੱਲ।
ਆਹ ਸੈਮੀਫਾਈਨਲ ਕਹਿੰਦੇ ਬਿਲਕੁਲ ਸਹੀ ਸਮੇਂ ਤੇ ਚੱਲ ਰਹੇ ਨੇ ਮੇਰੇ ਵੀਰੋ, ਸਹੀ ਸਮੇਂ ਤੇ ਸੈਮੀਫਾਈਨਲ samalsar ਦੇ ਟੂਰਨਾਮੈਂਟ ਦੇ ਚੱਲ ਰਹੇ ਨੇ। ਇੱਕ ਵੱਖਰਾ ਰਿਕਾਰਡ ਬਣਾ ਦਿੱਤਾ ਹੈ। ਆਓ Kinda Bandni kabaddi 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 ਕਰਦਾ ਹੋਇਆ। ਵਾਹ, ਕਹਿੰਦਾ ਨਹੀਂ ਉਹ ਰੀਸਾਂ ਨੌਜਵਾਨਾਂ ਤੇਰੀਆਂ, ਸੋਹਣੀ ਖੇਡ ਦਾ ਮਾਲਕ ਹੈ। ਇਹ ਹੈ ਬੱਧਨੀ ਵਾਲਾ ਕਿੰਦਾ ਜਿਹੜਾ ਨੰਬਰ ਲੈ ਕੇ ਵਾਪਸ ਗਿਆ ਹੈ। ਲਾਡੀ ਚੌਂਦੇ ਵਾਲਾ ਫੇਰ ਆ ਗਿਆ, babbu bhinder ਵਾਲਿਆ, ਆਹ ਬਿੱਲਿਆ ਗਗੜੇ ਪਿੰਡ ਵਾਲਿਆ ਫੇਰ ਆ ਗਿਆ। ਅੱਜ ਤੀਜਾ ਸ਼ਾਨਦਾਰ kabaddi cup samalsar ਦੇ ਵਿੱਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ babbu bhinder, ਮੁੰਡਾ ਕਹਿੰਦੇ ਕਮਾਲ ਕਰੀ ਜਾਂਦਾ ਮੇਰੇ ਵੀਰੋ, ਮੁੰਡਾ ਕਮਾਲ ਕਰੀ ਜਾਂਦਾ ਹੈ। ਉਹ ਮੋਗੇ ਵਾਲੇ, ਮੋਗੇ ਵਾਲੇ ਦਾ ਜੱਫਾ ਕਿਵੇਂ ਲੱਗਿਆ?
ਆਓ ਸਿਰੇ ਦਾ ਜੱਫਾ। ਅੰਗਰੇਜ਼ ਭਲਵਾਨ ਵੱਲੋਂ ਵੀ babbu bhinder ਦੇ ਲਈ ਵੱਡੇ ਮਾਣ ਆਏ ਆ। ਰਾਜੂ ਰਣੀਆ ਯੂ ਐਸ ਏ ਇੱਕ ਹਜ਼ਾਰ ਹੈ ਤੇ ਪ੍ਰੀਤ ਸਾਡਾ ਵੀਰ ਹੈ। ਕਹਿੰਦੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ samalsar ਇਕਾਈ ਦਾ ਪ੍ਰਧਾਨ ਹੈ, ਉਹ ਵੀਰ ਦੇ ਵੱਲੋਂ ਵੀ ਵੱਡੇ ਮਾਣ ਹੈ। ਆਓ ਸ਼ੂਸ਼ਕ ਵਾਲਾ ਰੀਤਾ kabaddi ਪਾਉਣ ਦੇ ਲਈ ਵਾਧਾ ਹੋਇਆ। ਆਓ ਸਿਰੇ ਦਾ ਮੁਕਾਬਲਾ ਹੈ। ਆਓ ਦੋਨਾਂ ਟੀਮਾਂ ਦੇ ਦਰਮਿਆਨ ਕੋਈ ਜ਼ਿਆਦਾ ਫਰਕ ਨਹੀਂ, ਅੱਡੀ ਚੋਟੀ ਦਾ ਜ਼ੋਰ ਲੱਗਾ ਹੈ dhanauri ਤੇ ਦੂਸਰੇ ਪਾਸੇ ਗਗੜੇ ਦੇ ਦਰਮਿਆਨ। ਔਰ ਰੀਤੇ ਦੀ ਰੇਡ ਹੈ। ਇਹ ਵੀ ਮਨੀ ਫਾੜਾ ਗੱਭਰੂਆ ਤਿਆਰੀ, ਪਰ ਇਹਨੂੰ ਸ਼ੇਰੂ ਆਂਦੇ ਆ, ਆ ਕਿਸੇ ਗੱਲੋਂ ਹੀ ਆਂਦੇ ਆ। ਔਰ ਸਿਰੇ ਦਾ ਜੱਫਾ ਸ਼ੇਰੂ ਨੇ ਲਾਇਆ। ਅਗਲੀ ਰੇਡ ਰਾਜੂ ਦੀ, ਇਹ ਮਾਈਕ ਤੇ ਰੁਪਿੰਦਰ ਜਲਾਲ ਵਾਲਾ ਗੱਲ ਕਰਦਾ ਹੋਇਆ।
ਆਓ ਸਾਹਮਣੇ ਇਸ ਵੇਲੇ, ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ kabaddi ਰਾਜੂ ਕੋਟਲੇ ਭੜੀ ਵਾਲੇ ਦੀ ਪੈ ਚੁੱਕੀ ਹੈ। ਰਾਜੂ ਕੋਟਲਾ ਭੜੀ ਤੇ ਬਿੱਲਾ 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 ਬਿੱਲਾ, ਵਾਹ ਬਿੱਲਾ, ਉਹ ਕਿਵੇਂ ਲੱਗਿਆ ਜੱਫਾ? ਆਨੰਦ, ਸਾਰੇ ਖੁਸ਼। ਹੁਣ ਤਾਂ ਤੂੰ ਵੀ ਤਾੜੀਆਂ ਮਾਰਤੀਆਂ, ਹੁਣ ਠੀਕ ਹੈ। ਉਹ ਪਹਿਲਾਂ ਜਿਹੜਾ ਐ ਕਰਦਾ ਸੀ, ਹੁਣ ਕਹਿੰਦਾ ਸਹੀ ਹੈ ਬਈ, ਹੁਣ ਠੀਕ ਹੈ। ਕਿਆ ਬਾਤ ਹੈ, ਜਿਉਂਦੇ ਵਾਦੇ ਰਹੋ, ਆਨੰਦ ਲਿਆ ਕਰੋ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਜੱਗ ਜਿਉਂਦਿਆਂ ਦੇ ਮੇਲੇ ਹੈ। ਆ ਸੋਹਣਿਆ, ਜੱਗ ਜਿਉਂਦਿਆਂ ਦੇ ਮੇਲੇ ਹੈ, ਇਹ ਜੱਗ ਜਿਉਂਦਿਆਂ ਦੇ ਮੇਲੇ ਹੈ ਮੇਰੇ ਵੀਰੋ। ਆਓ ਸਾਹਮਣੇ ਇੱਕ ਪਾਸੇ ਮਨੀ dhanauri ਹੈ, ਮਨੀ dhanauri ਵਾਲਾ ਮੇਰੇ ਵੀਰੋ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਸਿਰੇ ਦੀ ਟੱਕਰ ਹੈ, ਕੌਣ ਜਿੱਤੂ ਇਹ ਗੱਲ ਸਮੇਂ ਦੀ ਹੈ। ਕਿਆ ਸਾਈਆਂ ਲਾਈਆਂ ਜਾ ਰਹੀਆਂ ਨੇ, ਦਰਸ਼ਕ ਪੱਬਾ ਭਾਰ ਹੋ ਬੈਠੇ ਨੇ ਵੀ samalsar ਦੇ ਵਿੱਚੋਂ ਕਿਹੜੀ ਟੀਮ ਫਾਈਨਲ ਦੇ ਵਿੱਚ ਪੁੱਜਦੀ ਹੈ, ਇਹ ਗੱਲ ਸਮੇਂ ਦੀ ਆ। ਭਾਂਗਰ ਤੇ ਭਗਤੇ ਦੀ ਵੀ ਟੱਕਰ ਸਿਰੇ ਦੀ ਹੋਣੀ ਹੈ। ਅਮਰੀਕ ਖੋਸਾ ਕੋਟਲਾ ਤੇ ਨਾਲ ਬੂਟਾ ਉਮਰੀਆਣਾ ਸਾਡੇ ਵੀਰ ਅਗਲੇ ਸੈਮੀਫਾਈਨਲ ਦੇ ਲਈ ਖੇਡ ਮੈਦਾਨ ਦੇ ਵਿੱਚ ਆਉਣਗੇ। ਆਓ dhanauri ਵਾਲਾ ਭੋਲਾ kabaddi ਪਾ ਕੇ ਬਾਬਾ ਗਾਜੀ ਦਾਸ kabaddi ਕਲੱਬ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਸਿਰੇ ਦੀ ਟੱਕਰ ਹੈ, ਰਣਨੀਤੀ ਦੋਨੇ ਪਾਸਿਓਂ ਬਣ ਰਹੀ ਹੈ, ਵਿਉਂਤਬੰਦੀ ਬਣ ਰਹੀ ਹੈ ਵੀ ਮੈਚ ਜਿੱਤਣਾ ਹੈ, ਮੈਚ ਜਿੱਤਣਾ ਹੈ।
ਜਲਾਲ ਵਾਲਿਆ, ਫਰਕ ਅੱਧੇ ਨੰਬਰ ਦਾ ਫਰਕ, ਅੱਧੇ ਦਾ ਫਰਕ, ਅੱਧੇ ਨੰਬਰ ਦਾ ਫਰਕ ਹੈ, ਅੱਧੇ ਨੰਬਰ ਦਾ ਫਰਕ ਹੈ। ਔਰ ਰੀਤੇ ਦੀ ਰੇਡ ਹੈ, ਔਰ ਜਿੱਤਾਂ ਹਾਰਾਂ ਵਾਲੀਆਂ ਪੈ ਰਹੀਆਂ, ਜਿੱਤਣਾ ਕਿਹਨੇ ਹੈ? ਆਓ ਕਹਿੰਦੇ ਰੱਬ ਜਾਣਦਾ। ਰਾਜੂ ਰਣੀਏ ਵਾਲਾ ਦਾ ਭਿੰਡਰਾਂ ਵਾਲੇ ਬਾਬੂ ਦਾ ਜੱਫਾ ਦੋ ਹਜ਼ਾਰ ਦਾ। ਔਰ ਸ਼ੂਸ਼ਕ ਵਾਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ, ਔਰ ਜਿੱਤਾਂ ਹਾਰਾਂ ਵਾਲੀਆਂ। ਲੈ ਵੀ ਰਾਜੂ ਕੋਟਲੇ ਵਾਲਿਆ, ਤਕੜਾ ਹੋ ਕੇ ਪਾ ਦੇ, ਤੇਰਾਂ ਤੇ ਸਾਢੇ ਚੌਦਾਂ ਹੋ ਗਿਆ।
ਲੈ ਵੀ ਆਪਣਾ ਸੁਖਰਾਜ ਸਿੰਘ ਪਹਿਲਾਂ ਵਾਲਾ ਇੱਕੀ ਸੌ ਜਿਹੜਾ ਕਿੰਦੇ ਤੇ ਲੱਗਿਆ ਹੋਇਆ ਸੀਗਾ, ਉਹ ਮਨੀ dhanauri ਦੇ ਖਾਤੇ ਦੇ ਵਿੱਚ ਭਾਰੀ ਨੌਜਵਾਨ ਹੈ, ਮਨੀ dhanauri ਦੇ ਖਾਤੇ ਦੇ ਵਿੱਚ ਭਾਰੀ।
ਬੱਬੂ ਭਿੰਡਰ ਦਾ ਜੱਫਾ ਚਾਰ ਹਜ਼ਾਰ ਦਾ ਹੋਵੇਗਾ, ਦੋ ਹਜ਼ਾਰ ਸਾਡੇ ਪ੍ਰੀਤ ਪ੍ਰਧਾਨ ਦੇ ਵੱਲੋਂ, ਦੋ ਹਜ਼ਾਰ ਰਾਜੂ ਰਣੀਏ ਵਾਲੇ ਵੱਲੋਂ। ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਦਾ ਜਿਹੜਾ। ਆਓ ਸਿਰੇ ਦੀ ਟੱਕਰ ਹੈ, ਸਕੋਰ ਬੋਰਡ ਤੇ ਨਜ਼ਰ ਮਾਰੋ, ਚੌਦਾਂ ਚੌਦਾਂ ਹੋ ਗਿਆ, ਆਓ ਚੌਦਾਂ ਚੌਦਾਂ ਹੋ ਗਿਆ।
ਚੌਦਾਂ ਚੌਦਾਂ ਮੇਰੇ ਵੀਰੋ, ਤੇਰਾਂ ਤੇਰਾਂ ਹੋਏ, ਫਿਰ ਚੌਦਾਂ ਚੌਦਾਂ ਹੋ ਗਏ, ਹੁਣ ਪੰਦਰਾਂ ਪੰਦਰਾਂ ਹੋਣਗੇ। ਗੱਲ ਸਮੇਂ ਦੀ ਹੋਣੀ ਹੈ, ਗੱਲ ਸਮੇਂ ਦੀ ਹੋਣੀ ਹੈ। ਬਈ samalsar ਵਾਲਿਓ, ਤੁਸੀਂ ਅੱਜ ਜਿਹੜੇ ਦਿਲ ਜਿੱਤ ਲਿਆ ਮੇਰੇ ਵੀਰੋ, ਕਿਹੜੀ ਗੱਲੋਂ ਵੀ ਮੇਲਾ ਸਿਰੇ ਦਾ ਹੈ, ਮੇਲਾ ਸਹੀ ਟਾਈਮ ਤੇ ਹੈ, ਟੀਮਾਂ ਟੌਪ ਦੀਆਂ। ਕੱਲ ਮਰੋਲ ਕਰਵਾਈ, ਅੱਜ ਪਿੰਡ ਪੱਧਰ ਮੇਰੇ ਵੀਰੋ। ਆਓ ਸਾਹਮਣੇ Reeta Sushak ਵਾਲਾ kabaddi ਪਾ ਰਿਹਾ। ਆਓ ਸ਼ੇਰੂ, ਹੁਣ ਵੇਖ ਦੋ ਹੱਥ ਕਰਕੇ ਮਨਜਿੰਦਰ ਚੱਕੀ ਵਾਲਿਆ, ਐਵੇਂ ਨਹੀਂ ਦੁਨੀਆ ਤੈਨੂੰ ਚੱਕੀ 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 ਕਹਿੰਦੀ ਉਹ ਮੇਰੇ ਵੀਰੋ।
ਆਓ ਮੁੰਡਾ ਕਹਿੰਦੇ ਮੁੰਡਾ ਫੱਟੇ ਚੱਕੀ ਤੁਰਿਆ ਆਉਂਦਾ, ਫੱਟੇ ਚੱਕੀ ਤੁਰਿਆ ਆਉਂਦਾ। ਐਵੇਂ ਭਿੰਡਰਾਂ ਵਾਲਿਆ, ਆਓ ਗਗੜੇ ਵਾਲਿਆ, ਜੱਫਾ ਲਾਉਣਾ ਪੈਣਾ। ਇਹ ਮੈਂ ਨਹੀਂ ਆਂਦਾ, ਲੋਕ ਵੀ ਆਉਂਦੇ ਆ। ਔਰ ਜਿਹੜੇ ਆਂਦੇ gagra ਜਿੱਤੇ ਸਾਰੇ ਹੀ ਆਉਂਦੇ ਆ। ਔਰ ਰਾਜੂ ਦੀ ਰੇਡ ਭਰ ਰਹੀ ਆ, ਔਰ ਸਿਰੇ ਦਾ ਮੁਕਾਬਲਾ ਚੱਲ ਰਿਹਾ। ਚਾਰ ਨੇ, ਚਾਰੇ ਤਿਆਰ ਨੇ, ਚਾਰਾਂ ਦੇ ਵਿੱਚੋਂ ਕੌਣ? ਆਹ ਕੋਟਲੇ ਭਰੀ ਵਾਲਾ।
ਰਾਜੂ ਰਾਜੂ ਕੋਟਲਾ ਭੜੀ ਵਾਲਾ ਹੈ, ਬਾਬਾ ਗਾਜੀ ਦਾਸ kabaddi ਕਲੱਬ ਦੇ ਲਈ ਨੰਬਰ ਦਾ ਵਾਧਾ ਕਰ ਗਿਆ। ਇਸ ਯਾਰ ਜਿੱਤਿਆ ਜਿਹੜਾ ਮਰਜ਼ੀ ਹੈ, ਮੈਟਰ ਨਹੀਂ, ਪਰ ਦਿਲ ਜਿੱਤੇ ਕਿ ਨਹੀਂ ਯਾਰ? ਉਵੇਂ ਜਿਵੇਂ ਜਿੱਤੇ ਆ ਨਾ ਉਵੇਂ ਤੁਸੀਂ ਦੱਸਦੇ ਨਹੀਂ। ਆਹ ਮੈਚ ਨੇ ਤੁਹਾਡੇ ਦਿਲ ਜਿੱਤੇ ਕਿ ਨਹੀਂ? ਬਸ ਇਸੇ ਗੱਲ ਦੀ ਤਾਂ ਸਾਰੀ ਗੱਲ ਹੈ। ਸਾਢੇ ਚੌਦਾਂ gagra, ਤੇ ਸੋਲਾਂ ਨੰਬਰ ਨੇ ਬਾਬਾ ਗਾਜੀ ਦਾਸ kabaddi ਕਲੱਬ dhanauri ਦੇ। ਇਸ ਮੈਚ ਦੇ ਵਿੱਚੋਂ ਜਿਹੜੀ ਜਿੱਤ ਹੈ ਮੇਰੇ ਵੀਰੋ, ਬਾਬਾ ਗਾਜੀ ਦਾਸ kabaddi ਕਲੱਬ dhanauri ਨੂੰ ਮਿਲੀ ਹੈ।